ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣਾ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਬਾਈ ਕਾਲੇ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਟਰਾਲੀਆਂ। ਹੋਰ ਬਾਈ ਕਾਲੇ?
ਵਧੀਆ ਵੀਰੇ, ਵਧੀਆ। ਹੋ ਠੀਕ ਹੈ ਜੀ?
ਕਿੰਨੀਆਂ ਟਰਾਲੀਆਂ ਵੀਰੇ ਅੱਜ ਆਪਣੇ?
ਆਪਣੇ ਕੋਲ ਵੀਰੇ ਪੰਜ ਛੇ ਟਰਾਲੀਆਂ ਨੇ ਜੀ।
ਠੀਕ ਆ ਬਾਈ।
ਹਾਂ ਜੀ, ਬਾਕੀ ਆਉਂਦੀਆਂ ਰਹਿੰਦੀਆਂ ਨੇ ਜੀ ਤੇ ਵਿਕਦੀਆਂ ਰਹਿੰਦੀਆਂ ਨੇ ਜੀ।
ਠੀਕ ਹੈ।
ਪਰਮਾਤਮਾ ਦੀ ਕਿਰਪਾ ਨਾਲ ਵਧੀਆ ਕੰਮ ਚੱਲੀ ਜਾਂਦਾ ਜੀ।
ਇਹ ਤੋਂ ਸਟਾਰਟ ਕਰ ਲਾਂ ਚੱਲ ਵੀਡੀਓ। ਤੇ ਇਹ ਕੀ ਗੱਲਬਾਤ ਆ ਬਾਈ ਟਰਾਲੀ?
ਇਹ ਵੀਰੇ ਆਪਣੀ ਗਿਆਰਾਂ ਸਾਢੇ ਛੇ ਟਰਾਲੀ ਆ ਜੀ।
ਠੀਕ ਹੈ ਬਾਈ।
ਡਬਲ ਜੋੜੀ ਦੀ ਟਰਾਲੀ ਆ ਜੀ, ਜਾਲੀ ਵਾਲਾ ਬਿੱਡ ਲੱਗਿਆ ਹੋਇਆ ਜੀ ਤੇ ਚਾਰ ਇੰਚੀ ਹਿੱਸਾ ਜੀ। ਇਹਦੀ ਡਿਮਾਂਡ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਕਰਦੇ ਹਾਂ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਆ ਇਹਦਾ ਬਾਈ ਕੀ ਗੱਲਬਾਤ ਆ?
ਇਹ ਹੈ ਜੀ ਆਪਣੀ ਬਾਰਾਂ ਸਾਢੇ ਛੇ ਜੀ।
ਠੀਕ ਹੈ।
ਹਾਂ।
ਤੇ ਇਹਦਾ ਹੁਣ ਚੱਲੋ ਕੀ ਰੇਟ ਹੁੰਦਾ ਹੈ? ਵਿੱਚ ਫਰਕ ਦਿਖਾ ਦੇ।
ਇਹਦਾ ਰੇਟ ਜੀ ਆਪਾਂ ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੈ ਬਾਈ।
ਔਰ ਦਸ ਨਟੀ ਹੱਬ ਲੱਗੀ ਹੋਈ ਆ ਜੀ ਤੇ ਤਿੰਨ ਫੁੱਟਾ ਜਾਲੀ ਵਾਲਾ ਬਿੱਡਾ ਜੀ, ਬਾਰਾਂ ਸਾਢੇ ਛੇ ਇਹਦਾ ਸਾਈਜ਼ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਆਹ ਭਵਾਨੀਗੜ੍ਹ ਸਮਾਨ?
ਇਹ ਦੋ ਟਰਾਲੀਆਂ ਆਪਣੀਆਂ ਵਿਕੀਆਂ ਹੋਈਆਂ ਨੇ ਜੀ।
ਅੱਛਾ, ਇਹ ਵਿਕੀ ਹੋਈ ਆ?
ਹਾਂ ਜੀ, ਇਹ ਵੀ ਸੇਲ ਹੋਈ ਹੋਈ ਆ ਜੀ ਤੇ ਉਹ ਗ੍ਰੇ ਰੰਗ ਦੀ ਆ ਜਿਹੜੀ, ਉਹ ਵੀ ਸੇਲ ਹੋਈ ਹੋਈ ਆ ਜੀ।
ਆ ਵੀ ਵਿਕੀ ਹੋਈ।
ਹਾਂ ਜੀ।
ਤੇ ਆਹ ਕੀ ਗੱਲਬਾਤ ਆ ਬਾਈ ਅੱਗੇ?
ਇਹ ਮਿੱਟੀ ਵਾਲੀ ਟਰਾਲੀ ਆ ਜੀ ਆਪਣੀ।
ਠੀਕ ਆ ਬਾਈ।
ਹਾਂ ਜੀ।
ਇਹ ਇਹਦਾ ਕੀ ਰੇਟ ਰੂਟ ਹੈ?
ਇਹਦਾ ਹੀ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਜੀ।
ਠੀਕ ਹੈ।
ਹਾਂ, ਜੇਸੀਬੀ ਨਾਲ ਮਿੱਟੀ ਤੇ ਚੱਲਦੀ ਰਹੀ ਆ ਜੀ।
ਠੀਕ ਹੈ ਬਾਈ।
ਟਾਇਰ ਟੂਰ ਬਿਲਕੁਲ ਵਧੀਆ ਨੇ ਜੀ ਔਰ ਡਬਲ ਹੁੱਕ ਲੱਗੀ ਹੋਈ ਆ ਜੀ।
ਠੀਕ ਹੈ।
ਮਿੱਟੀ ਵਾਲੇ ਦੇ ਐ ਨਾ ਜੀ, ਹੇਠਲੀ ਹੁੱਕ ਲੱਗਦੀ ਆ ਜੀ।
ਇਹ ਇਹਦਾ ਕੀ ਰੇਟ ਦੱਸਿਆ ਜੀ?
ਇੱਕ ਲੱਖ ਵੀਹ ਹਜ਼ਾਰ ਜੀ।
ਠੀਕ ਹੈ। ਆਹ ਕੀ ਗੱਲਬਾਤ ਆ ਬਾਈ?
ਇਹ ਬਾਰਾਂ ਸਾਢੇ ਛੇ ਆ ਜੀ, ਮੱਛੀ ਹੁੱਕ ਚ ਆ ਗਈ ਇਹ।
ਠੀਕ ਹੈ।
ਇਹ ਦਸ ਨਟੀ ਹੱਬ ਆ ਜੀ ਇਹਦੇ।
ਠੀਕ ਹੈ ਬਾਈ।
ਟਾਇਰ ਵਧੀਆ ਪਾਏ ਹੋਏ ਨੇ ਜੀ ਔਰ ਬਿੱਡੇ ਦਾ ਲਾਹਾ ਜੀ, ਚਾਰੇ ਪਾਸੇ ਜਾਲੀ ਲੱਗੀ ਹੋਈ ਹੈ ਜੀ ਬਿੱਡ ਤੇ।
ਠੀਕ ਹੈ ਬਾਈ।
ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਠੀਕ ਹੈ, ਬਾਕੀ ਮੌਕੇ ਤੇ
ਹਾਂਜੀ, ਬਾਕੀ ਮੌਕੇ ਦੇ ਵਿੱਚ ਹੀ ਹੋਊਗਾ ਜੀ।
ਇੱਕੋ ਪਿੱਛੇ ਖੜੀ ਆ ਨਾ?
ਉਹ ਸਿੰਗਲ ਟਾਇਰ ਜੀ।
ਠੀਕ ਹੈ। ਤੇ ਬਾਕੀ ਬਾਈ ਜੇ ਤੁਹਾਡਾ ਕੋਈ ਮਿੱਤਰ ਟਰਾਲੀ ਲੈਣ ਨੂੰ ਕਹਿੰਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਟਰਾਲੀ ਖਰੀਦਣ ਤੋਂ ਪਹਿਲਾਂ ਆਪਣੀ ਜਾਂਚ ਪੜਤਾਲ ਕਰਕੇ ਟਰਾਲੀ। ਆਪਣਾ ਦੱਸਣ ਦਾ ਮਕਸਦ ਆ ਵੀ ਆਹ ਚੀਜ਼ ਉ- ਉਰੇ ਖੜੀ ਹੈਗੀ। ਤੇ ਬਾਈ ਦਾ ਪਿੰਡ ਬੁਜਰਕਾ, ਮੋਬਾਈਲ ਨੰਬਰ ਦੱਸ ਦੇ ਕਾਲੇ ਬਾਈ।
ਪਿੰਡ ਬੁਜਰਕਾ ਜੀ ਆਪਣਾ, ਨਾਮ ਆ ਜੀ ਆਪਣਾ ਕਾਲਾ ਸਿੰਘ ਨੰਨੜ ਜੀ ਤੇ ਮੋਬਾਈਲ ਨੰਬਰ ਹੈ ਅਠਾਨਵੇਂ ਅੱਠ ਸੌ ਤਿਰਾਸੀ ਇਕਤਾਲੀ ਛੇ ਸੌ ਅੱਠ ਜੀ, ਅਠਾਨਵੇਂ ਅੱਠ ਸੌ ਤਿਰਾਸੀ ਇਕਤਾਲੀ ਛੇ ਸੌ ਅੱਠ।
ਧੰਨਵਾਦ ਸਾਰੇ ਭਰਾਵਾਂ ਦਾ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ।
ਧੰਨਵਾਦ ਵੀਰ ਜੀ।
ਆਇਓ ਟਰੈਕਟਰ ਵੀ ਪਾ।